ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਰੀਕ ਸਿੰਘ ਪ੍ਰਿੰਸ ਅੱਜ ਤੁਹਾਨੂੰ ਲੈ ਕੇ ਆਇਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਅੰਦਰ, ਜਿੱਥੇ ਅੱਜ ਤੁਹਾਨੂੰ ਦਿਖਾਵਾਂਗੇ ਕੀਟ ਮਿਊਜ਼ੀਅਮ, ਯਾਨੀ ਕਿ ਕੀੜਿਆਂ ਦਾ ਮਿਊਜ਼ੀਅਮ ਜਿਹੜਾ ਹੈਗਾ, ਜਿੱਥੇ ਅੱਸੀ ਹਜ਼ਾਰ ਕੀੜੇ ਮੈਡਮ ਮਨਮੀਤ ਜੀ ਨੇ ਆਪਣੇ ਡੱਬਿਆਂ ਦੇ ਵਿੱਚ ਬੰਦ ਕਰਕੇ ਰੱਖੇ ਹੋਏ ਆ ਤੇ ਵੱਖ-ਵੱਖ ਕਾਲਜਾਂ ਦੇ, ਵੱਖ-ਵੱਖ ਸਕੂਲਾਂ ਦੇ ਸਟੂਡੈਂਟਸ ਆ ਕੇ ਬੜੀਆਂ ਬੜੇ ਧਿਆਨ ਨਾਲ ਇਹਨੂੰ ਦੇਖਦੇ ਆ ਤੇ ਬੜੀ ਪੂਰੀ ਆਪਣੀ ਲਾਈਫ ਇੰਜੋਏ ਕਰਦੇ ਆ। ਇਹਨਾਂ ਨੂੰ ਦੇਖ ਕੇ ਤਾਂ ਆਪਣੀ ਲਾਈਫ ਸਮਝ ਸਕਦੇ ਆ ਵੀ ਇਹ ਜਿਹੜਾ ਕੀੜਾ ਹੈਗਾ ਆਪਣੇ ਸਰੀਰ ਵਾਸਤੇ ਜਾਂ ਆਪਣੇ ਪਿ- ਪੇੜ ਪੌਦੇ ਵਾਸਤੇ ਜਾਂ ਆਪਣੇ ਖੇਤਾਂ ਵਾਸਤੇ ਕਿੰਨਾ ਕੁ ਨੁਕਸਾਨਦਾਇਕ ਹੈ ਤੇ ਕਿੰਨਾ ਕੁ ਇਹ ਫਾਇਦੇਦਾਰ ਹੈ। ਮੈਡਮ ਮਨਮੀਤ ਜੀ ਅੱਜ ਦੱਸਣਗੇ ਆਪਾਂ ਨੂੰ।
ਮੈਂ ਡਾਕਟਰ ਮਨਮੀਤ ਬਰਾੜ ਭੁੱਲਰ ਹਾਂ ਜੀ। ਮੈਂ ਇਸ ਮਿਊਜ਼ੀਅਮ ਦੀ ਇੰਚਾਰਜ ਹੈਗੀ ਹਾਂ। ਇਹਦੇ ਵਿੱਚ ਇਹ ਜਿਹੜਾ ਮਿਊਜ਼ੀਅਮ ਹੈ, ਉੱਨੀ ਸੌ ਬਹੱਤਰ ਦੇ ਵਿੱਚ ਸ਼ੁਰੂ ਹੋਇਆ ਸੀਗਾ ਜੀ, ਤੇ ਉਸ ਤੋਂ ਬਾਅਦ ਇਹ ਵਾਲੀ ਬਿਲਡਿੰਗ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਨੂੰ ਆਈ ਸੀ ਆਰ ਤੋਂ ਜਿਹੜੀ ਗ੍ਰਾਂਟ ਮਿਲੀ, ਉਹਦੇ ਨਾਲ ਇਹ ਬਣਿਆ ਹੋਇਆ। ਇਹ ਇੱਕ ਬਹੁਤ ਮਾਡਰਨ ਸਿਸਟਮ ਨਾਲ ਬਣਿਆ ਹੋਇਆ ਸਾਡੇ ਕੋਲ, ਕਿਉਂਕਿ ਸਾਡੇ ਕੋਲ ਅੱਸੀ ਹਜ਼ਾਰ ਦੇ ਕਰੀਬ ਕੀੜੇ ਹੈਗੇ ਆ, ਜਿਹੜੇ ਕਿ ਅਠਾਰਾਂ ਵਰਗਾਂ ਦੇ ਵਿੱਚ ਉਹਨਾਂ ਦੇ ਹੈਗੇ ਨੇ। ਤੋਂ ਇੰਨੇ ਵੱਡੇ ਕੀੜਿਆਂ ਨੂੰ ਇੰਨੇ ਇੱਕ ਛੋਟੇ ਮਿਊਜ਼ੀਅਮ 'ਚ ਫਿੱਟ ਕਰਨਾ ਹੋਇਆ ਤਾਂ ਉਹਦੇ ਲਈ ਸਾਡੇ ਕੋਲ ਮੋਬਾਈਲ ਰੈਕਸ ਨੇ ਜੀ। ਮੋਬਾਈਲ ਰੈਕਸ ਅੱਗੇ ਤੁਹਾਨੂੰ ਦਿਖਾਵਾਂਗੇ। ਅਸੀਂ ਜਿਉਂਦੇ ਕੀੜੇ ਫੜ ਕੇ ਉਹਨਾਂ ਨੂੰ ਪ੍ਰੀਜ਼ਰਵ ਕਰਦੇ ਹਾਂ ਫਿਨੈਲ ਦੀ ਗੋਲੀਆਂ ਨਾਲ ਜਾਂ ਡਾਈਕਲੋਰੋਬੈਂਜ਼ੀਨ ਨਾਲ। ਸਾਲ 'ਚ ਉਹਨਾਂ ਦੀ ਚਾਰ ਪੰਜ ਵਾਰੀ ਆਪਾਂ ਫਿਊਮੀਗੇਸ਼ਨ ਕਰਦੇ ਹਾਂ ਜੀ, ਵੀ ਉਹ ਕੀੜੇ ਖਰਾਬ ਨਾ ਹੋਣ। ਇੱਕ ਤਾਂ ਸਾਰੇ ਜਿੰਨੇ ਆਪਣੇ ਫਸਲਾਂ ਦੇ ਹਾਨੀਕਾਰਕ ਕੀੜੇ ਨੇ, ਉਹ ਅਸੀਂ ਇੱਥੇ ਰੱਖੇ ਹੋਏ ਨੇ। ਲਾਭਦਾਇਕ ਨੇ, ਜਿਵੇਂ ਮਧੂਮੱਖੀਆਂ ਨੇ ਜੀ, ਲੈਕ ਇਨਸੈਕਟ ਹੈ, ਆਪਣੇ ਹੋਰ ਹੈਗੇ ਨੇ ਜਿਹੜੇ ਦੂਜਿਆਂ ਨੂੰ ਖਾਂਦੇ, ਜਿਵੇਂ ਆਪਾਂ ਫੇਲ ਪਾਸ ਭੁੰਡੀਆਂ ਕਹਿੰਦੇ ਹੁੰਦੇ ਸੀ, ਦੂਜਿਆਂ ਨੂੰ ਛੋਟੇ ਕੀਟਾ- ਉਹਨਾਂ ਨੂੰ ਖਾਂਦੀਆਂ ਨੇ, ਉਹ ਰੱਖੇ ਹੋਏ ਨੇ। ਕੁਛ ਜਿਹੜੇ ਮਨੁੱਖੀ ਉਹਨਾਂ ਦੇ ਉੱਤੇ ਜਿਵੇਂ ਪੈਰਾਸਾਈਟਸ ਨੇ, ਉਹ ਵੀ ਰੱਖੇ ਹੋਏ ਨੇ। ਖਟਮਲ ਆ ਜਾਂ ਡੇਂਗੂ ਮੱਛਰ, ਮਲੇਰੀਆ ਫੈਲਾਉਣ ਵਾਲੇ, ਉਹ ਸਾਰੀਆਂ ਚੀਜ਼ਾਂ ਆਪਾਂ ਇੱਥੇ ਰੱਖੀਆਂ ਹੋਈਆਂ ਨੇ। ਮੇਨ ਇਹ ਆ ਵੀ ਬੱਚਿਆਂ ਨੂੰ ਇੱਥੇ ਦਿਖਾਉਂਦੇ ਆ ਜੀ, ਜਿਹੜੇ ਆਪਣੇ B S C, M S C, P H D ਵਾਲੇ ਬੱਚੇ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਆਪਾਂ ਦਿਖਾਉਂਦੇ ਹਾਂ। ਇਹਨਾਂ ਦੇ ਨਾਲ ਨਾਲ ਅਸੀਂ ਗਲਾਸ ਜਾਰ ਦੇ ਵਿੱਚ ਜਿਹੜਾ ਇਹਨਾਂ ਦਾ ਨੁਕਸਾਨ ਕਰਦੇ ਨੇ ਕੀੜੇ ਪੱਤਿਆਂ ਦੇ ਉੱਤੇ ਜਾਂ ਫਰੂਟ ਦੇ ਉੱਤੇ, ਉਹ ਸਾਰੇ ਨੁਕਸਾਨ ਦੇ ਸਿੰਪਟਮਸ ਆਪਾਂ ਉਹ ਵੀ ਰੱਖੇ ਹੋਏ ਨੇ, ਚਾਹੇ ਉਹ ਸਿਉਂਕ ਦਾ ਹੈਗਾ, ਚਾਹੇ ਉਹ ਕਿਸੇ ਚਿੱਟੀ ਮੱਖੀ ਦਾ, ਮਾਈਟ ਦਾ ਹੈਗਾ ਜਾਂ ਜਾਂ ਕੋਈ ਹੋਰ ਕਿਸੇ ਗੰਡੂਏ ਦਾ ਜਾਂ ਕਿਸੇ ਬੀਟਲ ਦਾ ਉਹ।
ਬੱਚਿਆਂ ਨੂੰ ਕਿਵੇਂ ਪਹਿਚਾਣ ਆਏਗੀ? ਕੀ ਅੱਜ ਤੁਸੀਂ ਪਹਿਚਾਣ ਦੱਸੋਗੇ?
ਹਾਂਜੀ, ਜਿਵੇਂ ਆ ਅਸੀਂ ਇੱਕ ਛੋਟਾ ਜਿਹਾ ਡੱਬਾ ਇਹ ਇੱਥੇ ਬਣਾਇਆ ਹੋਇਆ ਹੈਗਾ। ਜਿਵੇਂ ਆਮ ਬੱਚੇ ਥੋੜ੍ਹਾ ਜਿਹਾ ਤਾਂ ਪਛਾਣ ਲੈਂਦੇ ਆ ਵੀ ਆਹ ਤਿਤਲੀ ਆ ਜੀ, ਆਹ ਮੌਥ ਹੈ। ਇਹਨਾਂ ਦੇ ਨਾ ਇੱਕ ਬਣੀਆਂ ਹੁੰਦੀਆਂ ਜੀ ਪ੍ਰੋਪਰ ਆਇਡੈਂਟੀਫਿਕੇਸ਼ਨ। ਇੱਕ ਤਾਂ ਅਸੀਂ ਇਹਨਾਂ ਦੀ ਤਸਵੀਰਾਂ ਰਾਹੀਂ ਪਛਾਣ ਕਰ ਸਕਦੇ ਹਾਂ, ਫਿਰ ਇੱਕ ਸਾਡੇ ਮੈਨੂਅਲਸ ਬਣੇ ਹੋਏ ਨੇ, ਉਹ ਬੱਚਿਆਂ ਨੂੰ ਪਛਾਣ ਕਰਾਈ ਦੇ। ਮੱਖੀਆਂ ਨੇ, ਆਮ ਸਾਰੇ ਜਾਣੂ ਨੇ ਇਹਨਾਂ ਦੇ ਨਾਲ ਨੇ। ਫਿਰ ਆਪਣੇ ਕੋਲ ਆ ਬਗਸ ਨੇ, ਇਹ ਨੁਕਸਾਨ ਕਰਦੇ ਨੇ ਸਭ ਤੋਂ ਜ਼ਿਆਦਾ ਆਪਣੀਆਂ ਫਸਲਾਂ ਦੇ। ਟਿੱਡੇ ਨੇ, ਟਿੱਡੀ ਦਲ ਜਿਵੇਂ ਪਿੱਛੇ ਜੇ ਬੜਾ ਆਇਆ ਸੀਗਾ, ਉਹ ਆਹ ਵਾਲਾ ਹੈਗਾ, ਇਹ ਉਹ ਕਰਦੇ ਨੇ। ਫਿਰ ਆਪਣੇ ਕੋਲ ਮੱਖੀਆਂ, ਮੱਛਰ ਆਪਣੇ ਉੱਤੇ ਮੱਝਾਂ ਗਾਵਾਂ 'ਤੇ ਉਹ ਆ ਜਾਂਦੀਆਂ ਨੇ ਮੱਖੀਆਂ, ਉਹ ਵਾਲੀਆਂ ਐ ਰੱਖੀਆਂ ਹੋਈਆਂ ਨੇ। ਆਹ ਸਾਰੇ ਸਾਡੇ ਲਾਭਦਾਇਕ ਕੀੜੇ ਨੇ, ਛੋਟੇ ਉਹਨਾਂ ਨੂੰ ਖਾਂਦੇ ਨੇ ਜਿੰਨੇ ਆਪਣੇ ਹਾਨੀਕਾਰਕ ਨੇ। ਆਮ ਇਹ ਵੀ ਸਾਡੇ ਕੁਦਰਤ ਦੇ ਵਿੱਚ ਜਦੋਂ ਬਰਸਾਤ ਦਾ ਮੌਸਮ ਆਉਂਦਾ, ਇਹਨਾਂ ਦੇ ਜਿਵੇਂ ਦੋ ਫੰਗ ਦੋ ਫੰਗ ਹੁੰਦੇ ਆ ਇਹਨਾਂ ਦੀਆਂ, ਛੇ ਛੇ ਲੱਤਾਂ ਹੁੰਦੀਆਂ ਨੇ, ਐ ਸਾਰਿਆਂ ਦੇ ਅੱਡ ਅੱਡ ਨੇ। ਫਿਰ ਸਾਰਿਆਂ ਦੇ ਫੰਗਾਂ ਦੀ ਜੀ ਅਲੱਗ-ਅਲੱਗ ਤਰ੍ਹਾਂ ਦੀ ਹੈ, ਜਿਵੇਂ ਤਿਤਲੀਆਂ ਦੇ ਵਿੱਚ ਬੜੇ ਮੁਲਾਇਮ ਅਤੇ ਜਿਵੇਂ ਹਾਂ ਮੈਂਬਰੇਨਸ ਜਿਹੇ ਹੁੰਦੇ ਨੇ, ਇਹਦੇ 'ਚ ਜਿਵੇਂ ਨੈੱਟ ਹੁੰਦੀ ਹੈ ਉੱਦਾਂ ਦੇ ਹੁੰਦੇ ਨੇ, ਇਹਨਾਂ ਤੋਂ ਪਛਾਣ ਕਰ ਲਈਦੀ ਆ।
ਪਰ ਹੁੰਦੇ ਆ।
ਬੀਟਲਸ ਦੇ ਵਿੱਚ ਥੋੜ੍ਹੇ ਸਖਤ ਹੋ ਜਾਂਦੇ ਨੇ।
ਮੈਡਮ, ਕੀ ਇਹ ਕੀੜੇ ਜਿਹੜੇ ਹੈਗੇ ਆ ਇਹ ਨੁਕਸਾਨਦਾਇਕ ਹੀ ਹੁੰਦੇ ਆ ਜਾਂ ਕੋਈ ਇਹਨਾਂ ਤੋਂ ਬੈਨੀਫਿਟ ਵੀ ਮਿਲਦਾ?
ਨਹੀਂ ਜੀ, ਬੈਨੀਫਿਟ ਬਹੁਤ ਮਿਲਦਾ। ਜਿੰਨੇ ਆਪਣੇ ਮੱਖੀਆਂ ਨੇ, ਇਹ ਸਾਡੀ ਪੋਲੀਨੇਸ਼ਨ ਲਈ ਫਸਲਾਂ ਦੀ ਉਹਦੇ ਲਈ ਬਹੁਤ ਜ਼ਰੂਰੀ ਹੈ। ਜੇ ਪੋਲੀਨੇਸ਼ਨ ਹੀ ਨਹੀਂ ਹੋਊਗੀ ਤਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜੇ ਮਧੂਮੱਖੀ ਨਹੀਂ ਹੋਊਗੀ ਤਾਂ ਖਾਣਾ ਕਿੱਥੋਂ ਆਊਗਾ ਨਾ, ਫਸਲਾਂ ਲਈ ਬਹੁਤ ਜ਼ਰੂਰੀ ਹੈ।
ਹੂੰ
ਫਿਰ ਸਾਡੇ ਕੋਲ ਹੈਗੇ ਨੇ ਜਿਹੜੇ ਕੁਝ ਕੁਦਰਤ ਦੇ ਵਿੱਚ ਪ੍ਰੀਡੇਟਰ ਬਣਾਏ ਹੋਏ ਨੇ, ਉਹ ਨੁਕਸਾਨ ਕਰਨ ਵਾਲੇ ਕੀੜਿਆਂ ਨੂੰ ਖਾਂਦੇ ਨੇ, ਉਹ ਸਾਡੇ ਕੋਲ ਹੈਗੇ ਨੇ। ਫਿਰ ਆਪਾਂ ਨੂੰ ਰੇਸ਼ਮ ਸਿਲਕ ਮਿਲਦਾ ਸਿਲਕ ਮੋਥ ਤੋਂ। ਇੱਦਾਂ ਹੀ ਲੈਕ ਇਨਸੈਕਟ ਹੈਗਾ, ਲਾਖ, ਜਿਹਦੇ ਤੋਂ ਆਮ ਆਪਣੀਆਂ ਲਾਖ ਦੀ ਪੇਂਟ ਵਾਰਨਿਸ਼ ਵੀ ਯੂਜ਼ ਹੁੰਦਾ ਹੈ ਨਾ, ਆਪਣੀ ਜਵੈਲਰੀ 'ਚ ਵੀ ਯੂਜ਼ ਹੁੰਦਾ ਉਹ ਲਾਖ, ਉਹਦੀ ਕਲਚਰਿੰਗ ਕਰਦੇ ਹਾਂ ਆਪਾਂ।
ਹੂੰ
ਇਹ ਸਾਰੇ ਸਾਡੇ ਯੂਜ਼ਫੁਲ ਕੀੜਿਆਂ ਤੋਂ ਹੀ ਨੇ ਜੀ, ਉਹ ਵੀ ਹੈਗੇ, ਉਹ ਵੀ ਤੁਹਾਨੂੰ।
ਇਹ ਸਾਰੇ ਕੀੜਿਆਂ ਤੋਂ ਹੀ? ਤੇ ਹੁਣ ਸਾਨੂੰ ਦਿਖਾਓ ਮਾੜਾ ਜਿਹਾ, ਤੁਹਾਡੀ ਲੈਬ ਥੋੜ੍ਹੀ ਦੇਖੀਏ ਆਪਾਂ।
ਹਾਂਜੀ ਹਾਂਜੀ। ਤੇ ਵੀ ਗਲਾਸ ਜਾਰਸ ਦੇ ਵਿੱਚ ਅਸੀਂ ਨਾ ਜਿਹੜੇ ਇਹਨਾਂ ਦੇ ਸਿੰਪਟਮ ਹੁੰਦੇ ਆ ਵੀ ਕੀ ਪਹਿਚਾਣ ਹੈ ਇਹਨਾਂ ਦੀ ਨੁਕਸਾਨ ਦੀ, ਉਹ ਸਾਰੇ ਅਸੀਂ ਐਂ ਰੱਖੇ ਹੋਏ ਨੇ। ਜਿਵੇਂ ਆਹ ਸਬਜ਼ੀਆਂ ਦੇ ਵਿੱਚ ਲੱਗਰਾਂ ਲਈ ਜਿਹੜੀ ਬੈਂਗਣ 'ਤੇ ਆਮ ਸੁੰਡੀ ਬਹੁਤ ਆਉਂਦੀ ਹੈ ਜੀ, ਵੀ ਉਹਦਾ ਕਿਵੇਂ ਮੋਰੀਆਂ ਕਰ ਦਿੰਦੀ ਹੈ, ਉਹ ਨੁਕਸਾਨ ਦਿਖਾਇਆ ਹੋਇਆ। ਐਂ ਮਾਈਟ ਦਾ ਹਮਲਾ ਦਿਖਾਇਆ ਹੋਇਆ। ਫਿਰ ਨਰਮੇ ਦੇ ਕੀੜੇ ਜਿੰਨੇ ਨੇ, ਚਿੱਟੀ ਮੱਖੀ ਆ ਜਾਂ ਤੁਹਾਡਾ ਭੁੰਡੀ ਆ ਜਾਂ ਤੇਲਾ ਆ, ਚੇਪਾ, ਉਹਨਾਂ ਦੇ ਨੇ। ਐਂ ਹੀ ਫਲਾਂ ਦੇ ਨੇ। ਫਿਰ ਝੋਨੇ ਦੇ ਕੀੜੇ ਅੱਡ ਅੱਡ ਸਾਰੇ ਦਿਖਾਏ ਹੋਏ ਨੇ, ਫਲਾਂ ਦੇ ਨੇ ਜੀ, ਗੰਨੇ ਦੇ ਆਪਣੇ ਕਮਾਦ ਦੇ ਗੰਡੂਏ ਨੇ ਜਾਂ ਹੋਰ ਜਿੰਨੇ ਵੀ ਬੋਰਰ ਹੈਗੇ ਉਹਨਾਂ ਦਾ ਲਿਖਾਇਆ ਹੋਇਆ ਆਪਾਂ ਇਹ ਸਾਰਾ। ਇਹ ਸਾਰੇ ਅਸੀਂ ਕ੍ਰੌਪ ਵਾਈਜ਼ ਅਰੇਂਜ ਕੀਤੇ ਹੋਏ ਆ ਤਾਂ ਕਿ ਬੱਚਿਆਂ ਨੂੰ ਵੀ ਦਿਖਾਉਣਾ ਸਾਨੂੰ ਸੌਖਾ। ਥੋੜ੍ਹੇ ਲਾਭਦਾਇਕ ਕੀੜਿਆਂ ਦਾ ਦੱਸ ਰਹੀ ਸੀ, ਇਹ ਰੇਸ਼ਮ ਦਾ ਕੀੜਾ ਹੈ ਜੀ। ਇਹਨਾਂ ਦੇ ਜਿਹੜੇ ਉਹ ਹੁੰਦੇ ਆ ਕੋਕੂਨਸ ਬਣਾ ਦਿੰਦੇ ਆ, ਉਹਨਾਂ ਤੋਂ ਫਿਰ ਆਪਾਂ ਅੱਗੇ ਸਿਲਕ ਬਣਦਾ ਹੈਗਾ, ਉਹ ਵਾਲੀਆਂ। ਇਹ ਕਲੈਕਸ਼ਨ ਹੈ ਉਹ ਆ ਸਾਡੇ ਮੋਬਾਈਲ ਰੈਕ ਨੇ ਜੀ, ਇਹ ਸਟੀਲ ਦੇ ਬਣੇ ਹੋਏ ਨੇ। ਸਾਡੇ ਕੋਲ ਛੇ ਇੱਦਾਂ ਦੇ ਹੈਗੇ ਨੇ, ਇਹਦੇ 'ਚ ਅੱਸੀ ਕੈਬਿਨਟਸ ਨੇ ਤੇ ਅੱਸੀ ਹਜ਼ਾਰ ਸਾਡੇ ਕੀੜੇ ਆ, ਤਾਂ ਤਕਰੀਬਨ ਅੱਸੀ ਹੋਈ ਸਾਡੇ ਕੋਲ ਕੈਬਿਨਟਸ ਨੇ ਤੇ ਇਹਨੂੰ ਨੰਬਰ ਕੀਤਾ ਹੋਇਆ ਸੀ ਵੀ ਕੋਈ ਵੀ ਆਵੇ ਤਾਂ ਦੇਖ ਸਕਦੇ ਆ। ਇਹਨਾਂ ਦੇ ਵਿੱਚ ਜਿੰਨੀ ਵੀ ਕਲੈਕਸ਼ਨ ਹੈ ਉਹ ਸਾਰੀ ਜਿਵੇਂ ਆਰਡਰ ਵਾਈਜ਼ ਕੀੜਿਆਂ ਦੇ ਆਮ ਤੀਹ ਆਰਡਰ ਨੇ, ਇਹਨਾਂ ਨੂੰ ਆਰਡਰ ਤੇ ਅੱਗੇ ਫੈਮਿਲੀ ਵਾਈਜ਼ ਵੀ ਆਪਾਂ ਕਹਿੰਦੇ ਸਭ ਤੋਂ ਛੋਟਾ ਸਪੀਸ਼ੀਜ਼ ਲੈਵਲ ਹੁੰਦਾ ਸਾਡੇ ਉਹਦੇ ਵਿੱਚ, ਉੱਥੋਂ ਤੱਕ ਇਹ ਕੀਤੀਆਂ ਹੋਈਆਂ ਨੇ।
ਆਹ ਦੇਖੋ, ਜਿਵੇਂ ਲੈਪੀਡੋਪਟਰਾ ਦੇ ਵਿੱਚ ਤਿਤਲੀਆਂ ਨੇ ਬੜੀਆਂ ਸੋਹਣੀਆਂ, ਹਰ ਇੱਕ ਨੂੰ ਆਪਾਂ ਆਇਡੈਂਟੀਫਾਈ ਕੀਤਾ ਹੋਇਆ ਕਿੱਥੋਂ ਲਈ ਆ, ਕੀ ਆ, ਉਹ ਸਾਰੇ ਰੱਖੇ ਹੋਏ ਨੇ। ਇਹ ਜਿਹੜੀਆਂ ਸਾਡੀਆਂ ਕੁਝ ਹਾਨੀਕਾਰਕ ਤਿਤਲੀਆਂ ਨੇ, ਉਹਨਾਂ ਦੀ ਰੱਖੀ ਹੋਈ ਹੈ ਜੀ।
ਮੈਡਮ, ਇਹ ਰੰਗ ਬਰੰਗੀਆਂ ਤਿਤਲੀਆਂ ਸਾਰੀਆਂ ਹੀ ਹਾਨੀਕਾਰਕ ਨੇ?
ਹਾਂ, ਨਹੀਂ ਜੀ, ਤਿਤਲੀਆਂ ਜ਼ਿਆਦਾਤਰ ਨੁਕਸਾਨ ਹੀ ਕਰਦੀਆਂ ਨੇ ਜੀ, ਸਭ ਤੋਂ ਜ਼ਿਆਦਾ ਨੁਕਸਾਨ ਕਰਦੀਆਂ ਨੇ ਫਸਲਾਂ ਦਾ ਆਪਣੇ। ਆਹ ਹੈਗੇ ਨੇ ਜੀ, ਇਹ ਸਾਡੇ ਕੋਲ ਸਭ ਤੋਂ ਵੱਡਾ ਜਿਹੜਾ ਇਸ ਮਿਊਜ਼ੀਅਮ ਦੇ ਵਿੱਚ ਜਿਵੇਂ ਤੁਸੀਂ ਲਾ ਲਓ ਵੀ ਪੁਆਇੰਟ ਇੱਕ ਮਿਲੀਮੀਟਰ ਤੋਂ ਲੈ ਕੇ ਬਾਰਾਂ ਇੰਚ ਤੱਕ ਦੇ ਸਾਡੇ ਕੋਲ ਕੀੜੇ ਹੈਗੇ ਨੇ। ਇਹ ਸਭ ਤੋਂ ਵੱਡੇ ਨੇ, ਇਹ ਮੌਥ ਨੇ, ਇਹ ਨੁਕਸਾਨ ਨਹੀਂ ਕਰਦੇ ਨਾ।
ਠੀਕ
ਆਹ ਜਿਹੜੇ ਹੈਗੇ ਨੇ ਪਾਣੀ 'ਚ ਹੁੰਦੇ ਆ ਜੀ, ਬਗਸ ਹੈਗੇ ਨੇ ਇਹ।
ਠੀਕ ਹੈ ਜੀ।
ਦੂਜੇ ਜਿਵੇਂ ਆਪਾਂ ਕਹਿੰਦੇ ਨਾ ਪਾਣੀ 'ਚ ਛੋਟੇ ਛੋਟੇ ਜੀਵਾਂ ਨੂੰ ਖਾਂਦੇ ਨੇ, ਇਹ ਉਸ ਤਰ੍ਹਾਂ ਦੇ ਹੈਗੇ ਆ।
ਹੂੰ ਹੂੰ ਹੂੰ
ਆਹ ਵੀ ਜਿਹੜੀ ਓਡੋਨੇਟਾ ਦੇ ਵਿੱਚ ਜਿਹਨਾਂ ਨੂੰ ਆਮ ਬੱਚੇ ਆਪਣੇ ਜਹਾਜ਼ ਕਹਿ ਕੇ ਬਣਾਉਂਦੇ, ਬਰਸਾਤ ਤੋਂ ਬਾਅਦ ਆਮ ਬਹੁਤ ਉੱਡਦੇ ਫਿਰਦੇ ਹੁੰਦੇ ਨੇ ਜੀ, ਇਹ ਇਹ ਸਾਡੇ ਕੋਲ ਹੈਗੇ ਨੇ। ਦੇਖੋ, ਮਤਲਬ ਇਹ ਦੇਖੋ ਵੀ ਕੀੜਿਆਂ 'ਚ ਵੀ ਬਹੁਤ ਸੋਹਣੇ ਰੰਗ ਤੇ ਬੜਾ ਸੋਹਣਾ ਹੁੰਦਾ ਹੈ, ਛੋਟੇ ਛੋਟੇ ਬਗਸ ਨੇ ਇਹ ਵੀ।
ਜਿਵੇਂ ਕੋਕੇ ਬਣੇ ਹੁੰਦੇ ਆ।
ਹਾਂਜੀ ਹਾਂਜੀ। ਆਹ ਜੀ ਆਪਣੀ ਸਿਉਂਕ ਦੇ ਨੇ, ਜਿਹੜੀ ਸਿਉਂਕ ਦੀ ਵੱਡੀ ਬਾਲਗ ਅਵਸਥਾ ਹੁੰਦੀ ਨਾ, ਅਡਲਟ, ਇਹ ਸਿਉਂਕ ਦੀਆਂ ਨੇ ਰੱਖੀਆਂ ਹੋਈਆਂ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਸਾਡੇ ਅੱਗੇ ਵੀ ਸਾਰੇ ਹੈਗੇ ਨੇ। ਜਿੰਨੀ ਸਾਡੀ ਬੱਚਿਆਂ ਦੀ ਕਲੈਕਸ਼ਨ ਆਉਂਦੀ ਹੈ ਜੀ, ਉਹ ਅਸੀਂ ਮਿਊਜ਼ੀਅਮ 'ਚ ਰੱਖ ਦਿੰਦੇ ਹਾਂ ਪ੍ਰੀਜ਼ਰਵ ਕਰਕੇ।
ਹੂੰ
ਇਹ ਬੜਾ ਸੌਖਾ ਸਿਸਟਮ ਹੈ ਜੀ, ਵੀ ਇਹ ਦੇਖਣ ਨੂੰ ਲੱਗਦਾ ਵੀ ਬਹੁਤ ਹਾਰਡ ਹੋਊਗਾ ਹਨਾ, ਪਰ ਇਹ ਬੜਾ ਸੌਖਾ ਵੀ ਆਰਾਮ ਨਾਲ ਬੰਦਾ, ਇਹ ਸਾਰੇ ਲੌਕ ਹੋ ਜਾਂਦੇ ਆ।
ਹੂੰ ਹੂੰ ਘੁਮਾ ਸਕਦੇ ਲੋਕ
ਹਾਂਜੀ। ਆ ਜਿਵੇਂ ਸਾਡੇ ਕੋਲ ਬਹੁਤ ਪੁਰਾਣੀ ਕਲੈਕਸ਼ਨ ਹੈ ਜੀ, ਉੱਨੀ ਸੌ ਸੱਤਰ ਵੇਲੇ ਦੀ ਆ, ਦੇਖੋ ਉਦੋਂ ਦੀ ਰੱਖੀ ਹੋਈ।
ਖੋਲ
ਇਹ ਆਮ ਜ਼ਿਆਦਾਤਰ ਸਾਨੂੰ ਜੰਗਲਾਂ ਦੇ ਵਿੱਚ ਜਾਂ ਜਿੱਥੇ ਬਹੁਤ ਡੈਂਸ ਵੈਜੀਟੇਸ਼ਨ ਹੈ ਉੱਥੇ ਸਰੈਂਬੇਸਿਡ ਬੀਟਲਸ ਨੇ, ਹਾਂਜੀ, ਉੱਥੇ ਇਹ ਮਿਲਦੇ ਨੇ।
ਉੱਥੇ
ਇਹ ਵੀ ਨੁਕਸਾਨ ਕਰਦੇ ਨੇ ਆਪਣੇ ਉਹਨਾਂ ਦੇ। ਫਿਰ ਸਾਡੇ ਕੋਲ ਕੁਛ ਇੱਦਾਂ ਦੇ ਵੀ ਕੀੜੇ ਹੁੰਦੇ ਵੀ ਜਿਹੜੇ ਲੱਗਦੇ ਹੀ ਨਹੀਂ ਇਹ ਕੀੜੇ ਨੇ। ਇਹ ਵੀ ਸਾਰੇ ਆਪਣੇ ਜੀ ਪ੍ਰੀਡੇਟਰਸ ਨੇ, ਕੁਦਰਤ 'ਚ ਹੀ ਇਹ ਸਾਰਾ ਉਹਦਾ ਬੈਲੈਂਸ ਰੱਖਦੇ ਨੇ। ਮੈਂਟਿਡ, ਪ੍ਰੇਇੰਗ ਮੈਂਟਿਸ ਉਹਦੇ ਵਿੱਚ ਆਉਂਦੇ ਨੇ। ਆਹ ਨੇ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਸੀ ਨਾ ਵੀ ਬਿਲਕੁਲ ਤੁਹਾਨੂੰ ਐਂ ਲੱਗੂਗਾ ਵੀ ਲੱਕੜੀਆਂ ਨੇ, ਇਹ ਕੀੜੇ ਨੇ ਜੀ।
ਹੂੰ ਓਕੇ।
ਹਾਂਜੀ, ਆਹ ਨੇ ਬਿਲਕੁਲ ਪੱਤਿਆਂ ਵਾਂਗੂ।
ਆਹ ਲੱਗਦਾ ਜਿਹਦਾ ਪੱਤਾ ਹੁੰਦਾ।
ਹਾਂਜੀ, ਐਂ ਲੱਗਦਾ ਕਿ ਬਿਲਕੁਲ ਜਿਵੇਂ ਸੁੱਕੀ ਲੱਕੜ ਆ, ਪਰ ਇਹ ਵੀ ਕੀੜੇ ਨੇ ਜੀ। ਇਹਦੇ 'ਚ ਇਕੱਲੇ ਸਾਡੇ ਕੋਲ ਪੰਜਾਬ ਦੇ ਹੀ ਨਹੀਂ ਜੀ, ਸਾਡੇ ਕੋਲ ਤਕਰੀਬਨ ਉੱਤਰੀ ਭਾਰਤ ਦੇ, ਸੈਂਟਰਲ ਇੰਡੀਆ ਤੋਂ ਤੇ ਹੋਰ ਜਿੱਥੇ ਵੀ ਅਸੀਂ ਜਾਂਦੇ ਹਾਂ ਉੱਥੋਂ ਕਲੈਕਸ਼ਨ ਇਹ ਕੀਤੀ ਇਕੱਠੀ ਕੀਤੀ ਹੋਈ ਹੈ। ਜਿਵੇਂ ਆਹ ਵਾਲਾ ਕੀੜਾ ਜੀ ਨੇ, ਜਿਵੇਂ ਆਹ ਦੇਖੋ ਬੜੇ ਉਹ ਨੇ, ਇਹ ਰੇਗਿਸਤਾਨ 'ਚ ਆਮ ਮਿਲਦੇ ਆਪਾਂ ਨੂੰ ਰਾਜਸਥਾਨ ਵਗੈਰਾ 'ਚ ਨਾ, ਬੜੀ ਤੇਜ਼ ਭੱਜਦਾ, ਮਿੱਟੀ ਦੌੜਦਾ ਹੈਗਾ।
ਦੌੜ।
ਹਾਂਜੀ ਹਾਂਜੀ। ਤੇ ਛੋਟੇ ਛੋਟੇ ਇਵਨ ਇਹ ਬੰਦਿਆਂ ਨੂੰ ਵੀ ਕੱਟ ਲੈਂਦਾ ਕਈ ਵਾਰੀ। ਇੱਦਾਂ ਦੇ ਵੀ ਆਪਣੇ ਕੋਲ ਕੀੜੇ ਹੈਗੇ ਨੇ। ਆਹ ਵੀ ਐਂ ਟਿੱਡੀਆਂ
ਕੀ ਮੈਡਮ ਇਹ ਨੈਚੁਰਲ ਹੈ ਜਾਂ ਪਲਾਸਟਿਕ ਵਗੈਰਾ?
ਨੈਚੁਰਲ ਹੈ ਜੀ, ਸਾਰੀਆਂ ਨੈਚੁਰਲ ਨੇ। ਇਹਨਾਂ ਨੂੰ ਅਸੀਂ ਫੜ ਕੇ ਲਿਆਉਂਦੇ ਹਾਂ ਇਨਸੈਕਟ ਨੈਟ ਨਾਲ ਜਾਂ ਟਰੈਪਸ ਦੇ ਨਾਲ, ਫਿਰ ਇਹਨਾਂ ਨੂੰ ਥੋੜ੍ਹਾ ਲੈਬ ਦੇ ਵਿੱਚ ਉਹਨਾਂ ਦੀ ਸੈਟਿੰਗ ਕਰੀਦੀ ਹੈ, ਸੈਟਿੰਗ ਬੋਰਡਸ ਹੁੰਦੇ ਨੇ ਉਹਦੇ 'ਚ ਕਰਕੇ ਫਿਰ ਇਹਨਾਂ ਨੂੰ ਇਹਦੇ 'ਚ ਪਿੰਨ ਕਰੀਦਾ। ਪਿੰਨ ਕਰਨ ਦਾ ਤਰੀਕਾ ਵੀ ਹਰ ਇੱਕ ਦਾ ਵੱਖਰਾ ਵੱਖਰਾ ਜੀ।
ਸੇਬ ਦੇ ਵਿੱਚ ਵੁਲੀ ਐਪਲ ਐਫਿਡ ਇੱਕ ਤੇ ਆਉਂਦਾ, ਇਹ ਕਾਫੀ ਨੁਕਸਾਨ ਕਰਦਾ, ਇੱਦਾਂ ਰੂੰ ਵਾਂਗੂ ਉਹ ਬਣਾ ਦਿੰਦਾ ਉਹਦੇ ਉੱਤੇ। ਹੁਣ ਤਾਂ ਥੋੜ੍ਹਾ ਕਾਲਾ ਹੋ ਗਿਆ ਹੋਇਆ ਨਾ, ਉਹ ਚੀਜ਼ ਰੱਖੀ ਹੋਈ ਆ। ਫਿਰ ਐਂ ਗੰਨੇ ਦੇ ਵਿੱਚ ਆਪਾਂ ਬੋਰਰ ਦਾ ਡੈਮੇਜ ਰੱਖਿਆ। ਅੱਜ ਜਿਵੇਂ ਸਿਉਂਕ ਦਾ ਆਪਾਂ ਇਹ ਕਹਿੰਦੇ ਆ ਵੀ ਬੰਦੇ ਹੀ ਘਰ ਬੜੇ ਸੋਹਣੇ ਬਣਾਉਂਦੇ ਆ, ਪਰ ਸਿਉਂਕ ਵੀ ਜ਼ਮੀਨ ਦੇ ਅੰਦਰ ਜਾਂ ਉੱਪਰ ਬਹੁਤ ਸੋਹਣੇ ਬਣਾਉਂਦੀ ਆ। ਦੇਖੋ ਕਿਵੇਂ ਉਹਨਾਂ ਦੇ ਅਲੱਗ-ਅਲੱਗ ਕਮਰੇ ਨੇ ਸਾਰੇ। ਇਹ ਚੀਜ਼ ਬੜੀ ਵਧੀਆ ਲੱਗਦੀ ਆ ਜਦੋਂ ਆਪਾਂ ਦੇਖਦੇ ਹਾਂ। ਰਾਇਲ ਚੈਂਬਰ ਜਿਵੇਂ ਰਾਜੇ ਮਹਾਰਾਜਿਆਂ ਦੇ ਹੁੰਦੇ ਆ, ਉਹ ਉਸੇ ਤਰ੍ਹਾਂ ਸਿਉਂਕ ਦਾ ਵੀ ਇਵੇਂ ਹੀ ਹੈ। ਆ ਉਹਨਾਂ ਦਾ ਹੈਗਾ ਫੰਗਲ ਗਾਰਡਨ ਵੀ, ਜਿੱਥੇ ਉਹ ਆਪਦੇ ਖਾਣਾ ਇਕੱਠਾ ਕਰਦੇ ਆ ਜਾਂ ਕੁਛ ਵੀ ਕਰਦੇ ਆ, ਉਹ ਬਣੇ ਹੋਏ ਨੇ ਸਿਉਂਕ ਤੇ। ਸਾਰੇ ਨੈਚੁਰਲ ਐਂ ਪ੍ਰੀਜ਼ਰਵ ਕੀਤੇ ਹੋਏ ਨੇ ਜੀ। ਇੱਦਾਂ ਹੀ ਫਿਰ ਆਹ ਅਮਰੀਕਨ ਸੁੰਡੀ ਦਾ ਨਰਮੇ 'ਤੇ ਡੈਮੇਜ, ਸਿੱਲੇ ਦਾ ਅੰਬ ਦੇ ਉੱਤੇ, ਕੁਛ ਆਪਣੀ ਜਿਹੜੀ ਫੁੱਲ ਵਾਲੇ ਨੇ ਉਹਨਾਂ 'ਤੇ ਵੀ ਕੀੜੇ ਨੁਕਸਾਨ ਕਰਦੇ ਨੇ। ਐਂ ਹੀ ਤੰਬਾਕੂ ਸੁੰਡੀ ਦਾ ਕਾਟਨ ਦੇ ਉੱਤੇ ਹੈਗਾ ਜੀ, ਕੈਸਟਰ 'ਤੇ ਆ, ਫਾਲਸਾ 'ਤੇ ਆ, ਬੀਟਲ ਆ, ਦੇਖੋ ਮੋਰੀਆਂ ਕਰ ਦਿੰਦੇ ਨੇ ਪੱਤਿਆਂ ਦੇ ਵਿੱਚ। ਫਿਰ ਗੋਭੀ ਦੇ ਉੱਤੇ ਡਾਇਮੰਡ ਬੈਕ, ਚਮਕੀਲੇ ਪਿੱਠ ਵਾਲਾ ਪਤੰਗਾ ਬੜਾ ਛੋਟਾ ਜਿਹਾ ਹੁੰਦਾ, ਉਹ ਮੋਰੀਆਂ ਕਰ ਦਿੰਦਾ। ਇੱਦਾਂ ਹੀ ਮੱਕੀ ਦੇ ਵਿੱਚ ਮੱਕੀ ਦਾ ਗੰਡੂਆ ਸਟੈਮ ਬੋਰਰ, ਉਹਦਾ ਡੈਮੇਜ ਹੈ। ਸੋ ਇਹ ਸਾਰੇ ਇੱਦਾਂ ਅਸੀਂ ਰੱਖੇ ਹੋਏ ਨੇ।
ਦੋਸਤੋ, ਅੱਜ ਮੈਡਮ ਮਨਮੀਤ ਜੀ ਨੇ ਦੱਸਿਆ ਵੀ ਆਹ ਦੇਖੋ ਕੀੜੇ, ਕਿੰਨੇ ਕੀੜੇ ਆਪਾਂ ਨੂੰ ਫਾਇਦੇਮੰਦ ਹੁੰਦੇ ਤੇ ਕਿੰਨੇ ਨੁਕਸਾਨਦਾਇਕ ਹੁੰਦੇ। ਤਿਤਲੀਆਂ ਜਿਹੜੀਆਂ ਮੁਲਾਇਮ ਪੰਖਾਂ ਦੇ ਨਾਲ ਉੱਡਦੀਆਂ ਨੇ, ਉਹ ਆਪਾਂ ਨੂੰ ਕਿੰਨਾ ਕੁ ਫਾਇਦੇ ਦੇ ਸਕਦੀਆਂ ਤੇ ਕਿੰਨਾ ਕੁ ਨੁਕਸਾਨ ਦੇ ਸਕਦੀਆਂ। ਮਧੂਮੱਖੀਆਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਫਾਇਦਾ ਤੇ ਕਿੰਨਾ ਕੁ ਨੁਕਸਾਨ ਦਿੰਦੀਆਂ, ਮੈਡਮ ਮਨਮੀਤ ਜੀ ਨੇ ਦੱਸਿਆ। ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਚੋਂ ਅਮਰੀਕ ਸਿੰਘ ਨੂੰ ਇਜਾਜ਼ਤ ਦਿਓ।